ਤੂੜੀ ਦਾ ਚੱਲੀ ਜਾਂਦਾ ਮਿੱਤਰੋ ਸੀਜ਼ਨ। ਤੂੜੀ ਬਣਾਉਣ ਦੇ ਵਿੱਚ ਜਾਂ ਬਣਵਾਈ ਦੇ ਵਿੱਚ ਬਚਤ ਹੈ ਜਾਂ ਘਾਟਾ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਭ ਕੁਝ ਦੱਸਾਂਗੇ। ਐਵੇਂ ਫੂੰ ਫੂੰ ਨਾ ਕਰਿਆ ਕਰੋ ਵੀ ਉਹਨੇ ਇੰਨੀਆਂ ਟਰਾਲੀਆਂ ਬਣਾ ਕੇ ਵੇਚਤੀਆਂ ਜਾਂ ਉਹ ਕਿਸਾਨ ਨੇ ਇੰਨੀਆਂ ਟਰਾਲੀਆਂ ਬਣਾ ਕੇ ਕਿਸੇ ਨੂੰ ਵੇਚਤੀਆਂ ਵੀ ਇੰਨੇ ਰੁਪਈਏ ਵੱਟ ਲਏ। ਇਹੋ ਜਿਹੀ ਰੁਪਈਏ ਰਪੂਏ ਵੱਟਣ ਵਾਲੀ ਕੋਈ ਗੱਲ ਨਹੀਂ। ਨਾ ਤਾਂ ਤੂੜੀ ਬਣਾਉਣ ਵਾਲੇ ਨੂੰ ਬਚਤ ਹੈ ਤੇ ਨਾ ਬਣਵਾਉਣ ਵਾਲੇ ਨੂੰ ਬਚਤ ਹੈ ਤੇ ਨਾ ਹੀ ਜਿਹੜੇ ਲੱਖਾਂ ਦਾ ਸੰਦ ਲੈ ਕੇ ਖੇਤ ਦੇ ਵਿੱਚ ਬਣਾਉਂਦੇ ਫਿਰਦੇ ਆ ਉਹਨਾਂ ਨੂੰ ਕੋਈ ਬਚਤ ਹੈ। ਤੁਸੀਂ ਸੁਣ ਲਓ ਹੁਣ ਇੱਕ ਟਰਾਲੀ ਤੂੜੀ ਦਾ ਵਜ਼ਨ ਤੇ ਖਰਚਾ ਆਪਾਂ ਤੁਹਾਨੂੰ ਦੱਸਾਂਗੇ। ਪ੍ਰਤੀ ਟਰਾਲੀ ਦਾ ਵਜ਼ਨ ਹੋ ਗਿਆ 6.5 ਕੁਇੰਟਲ ਕਣਕ ਤੂੜੀ ਹੋ ਗਈ ਵਿੱਚ ਤੇ 2 ਰੁਪਏ ਕਿਲੋ ਦੇ ਰੇਟ ਦੇ ਹਿਸਾਬ ਨਾਲ 1300 ਰੁਪਏ ਦੀ ਟਰਾਲੀ ਬਣ ਗਈ। ਤੇ ਔਸਤਨ ਖਰਚ ਤੁਹਾਨੂੰ ਆਪਾਂ ਦੱਸਾਂਗੇ, ਪ੍ਰਤੀ ਟਰਾਲੀ 900 ਰੁਪਏ ਘੱਟ ਤੋਂ ਘੱਟ ਤੁਹਾਨੂੰ ਆਪਾਂ ਖਰਚ ਦੱਸਿਆ ਇਹਦਾ, ਠੀਕ ਹੈ, 1500 ਤੱਕ ਵੀ ਹੋ ਜਾਂਦਾ। ਔਸਤਨ ਪਵਾਈ ਪ੍ਰਤੀ ਟਰਾਲੀ 350 ਰੁਪਏ ਜਿਹੜੇ ਅੰਦਰ ਪਾਉਂਦੇ ਆ। ਔਸਤਨ ਗੇੜੇ ਦਾ ਖਰਚ ਗਿਣੀਏ ਰਾਹ ਦੇ ਵਿੱਚ ਆਉਣ ਜਾਣ ਦਾ ਡੀਜ਼ਲ 200 ਰੁਪਏ, ਕੁੱਲ ਖਰਚ ਹੋ ਗਿਆ 1450 ਰੁਪਏ ਤੇ ਟਰਾਲੀ ਬਣੀ ਸੀ 1300 ਰੁਪਏ ਦੀ। 1300 ਰੁਪਏ ਦੀ ਟਰਾਲੀ ਉੱਤੇ 1450 ਰੁਪਏ ਦਾ ਖਰਚ ਆ ਜਾਂਦਾ। ਤੇ ਅੱਜ ਦੀ ਤਰੀਕ 'ਚ ਤੂੜੀ ਬਣਵਾਉਣ ਵਾਲੇ ਨੂੰ ਜਾਂ ਬਣਾ ਕੇ ਲਾਹੁਣ ਵਾਲੇ ਨੂੰ ਜਾਂ ਕਿਸਾਨ ਨੂੰ ਆਪ ਨੂੰ ਵੀ ਬਣਾ ਕੇ ਜਿਹੜਾ ਕਿਸੇ ਦੇ ਲਾਹੁੰਦਾ ਉਹਨੂੰ ਵੀ 150 ਰੁਪਏ ਪ੍ਰਤੀ ਟਰਾਲੀ ਮਗਰ ਘਾਟਾ ਪੈਂਦਾ, ਕੋਈ ਬਹੁਤੀ ਬਚਤ ਵਾਲੀ ਗੱਲ ਨਹੀਂ। ਤੇ ਸ਼ੇਅਰ ਕਰ ਦਿਆ ਕਰੋ। ਤੇ ਹਜੇ ਆਪਾਂ ਉੱਤੇ ਆਪਣੀ ਦਿਹਾੜੀ ਨਹੀਂ ਗਿਣਦੇ, ਸੰਦ ਦੀ ਦਿਹਾੜੀ ਨਹੀਂ ਗਿਣਦੇ, ਜਿਹੜੇ ਇੰਨੇ ਇੰਨੇ ਲੱਖਾਂ ਰੁਪਈਆਂ ਦਾ, ਉਹ ਤਾਂ ਆਪਾਂ ਉਹ ਚੀਜ਼ਾਂ ਹਜੇ ਗਿਣਦੇ ਹੀ ਨਹੀਂ ਜਿਹੜੀਆਂ 1000 1000, 1500 1500, 700-700 ਰੁਪਈਆ ਦਿਹਾੜੀ ਚੱਲੀ ਜਾਂਦੀ ਹੈ ਸੀਜ਼ਨ ਦੇ ਵਿੱਚ। ਤੇ ਜਾਣਕਾਰੀ ਕਿਵੇਂ ਲੱਗੀ, ਪੇਜ ਕਰ ਲਓ ਫੋਲੋ ਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਇਸ ਤਰ੍ਹਾਂ ਦੀ ਜਾਣਕਾਰੀ ਨਵੀਂ ਖੇਤੀਬਾੜੀ ਰਿਲੇਟਡ ਲੈ ਕੇ ਮਿਲਦੇ ਰਵਾਂਗੇ। ਕਰੋ।